ਜਿਹੜਾ ਇਹਦਾ ਮੁੱਦਾ ਹੈਗਾ ਪ੍ਰੈਸ ਕਾਨਫਰੈਂਸ ਆ ਜੋ ਕਿ ਜਿਹੜਾ ਹੈਡਫੋਟੋ ਸ਼ਾਟ ਉਹ ਵੀ ਬੜਾ ਸੰਵੇਦਨਸ਼ੀਲ ਸੀ ਤੇ ਬੜਾ ਮਹੱਤਵਪੂਰਨ ਸੀ ਇਸ ਕਰਕੇ ਅਸੀਂ ਦੋ ਅੱਜ ਖਿੱਚੂ ਦਿੱਤੀ ਤੇ ਅੱਜ ਇਸ ਪ੍ਰੈਸ ਕਾਨਫਰੰਸ ਵਿੱਚ ਮੇਰੇ ਨਾਲ ਸਾਡੇ ਨਾਲ ਹਲਕਾ ਕਟ ਸਿੰਘ ਤੋਂ ਡੀਪੀਐਸਪੀ ਸਾਹਿਬ ਜੈ ਸਿੰਘ ਜੀ ਸਾਡੇ ਐਮਐਲਏ ਸਰਵਰ ਕਸ਼ਨਰਪੁਰ ਤੋਂ ਪ੍ਰਭ ਚੰਦ ਜੀ ਭਾਜੀ ਨੰਬਰ ਦੇ ਸੁਵਰਾ ਕੁਮਰ ਜੀ ਸਾਡੇ ਸੰਦੀਪ ਜੈਨ ਜੀ ਮੈਡਮ ਪਰਮ ਜੀ ਤੇ ਸਾਡੇ ਮੇਰ ਸਾਹਿਬ ਸਾਡੇ ਟ੍ਰੇਡ ਵਿੰਦੀ ਪ੍ਰਧਾਨ ਤੇ ਸਾਰੀ ਜਿਹੜੀ ਲੀਡਰਸ਼ਿਪ ਹੈ ਉਹ ਸਾਡੇ ਵਿੱਚ ਚੱਲ ਰਹੀ ਹੈ ਸਾਡੇ ਨਾਲ ਤੇ 2022 ਦੀ ਜੇ ਅਸੀਂ ਗੱਲ ਕਰੀਏ ਪੂਰੀ ਪੰਜਾਬ ਦੀ ਆਵਾਮ ਨੇ ਇੱਕ ਬਹੁਤ ਵੱਡਾ ਮੰਡੇਟ ਦੇ ਕੇ ਇੱਕ ਵਰਗ ਨੇ ਹਰੇਕ ਘਰ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਤੇ ਸੀਐਮ ਸਾਹਿਬ ਸਦਾ ਅਪਕੋਰਸੀ ਮਾਰਜੀ ਨੇ 16 ਮਾਰਚ 2022 ਨੂੰ ਸ਼ਹੀਦ ਆਜ਼ਮ ਉਨਦੀ ਪਵਿੱਤਰ ਸ਼ਹੀਦੀ ਥਾਂ 'ਤੇ ਉਹਨਾਂ ਨੇ ਉੱਥੇ ਸੋ ਚੁੱਕੀ ਤੇ ਉਸ ਦਿਨ ਤੋਂ ਹੀ ਸਾਡੀ ਸਰਕਾਰ ਸਰਦਾਰ ਪਟਾਸੀ ਮਾਰਗ ਦੀ ਜੋਗ ਅਭਾਈਏ ਅਸੀਂ ਹਰੇਕ ਵਰਗ ਨੂੰ ਨਾਲ ਲੈ ਕੇ ਹਰੇਕ ਵਰਗ ਦੇ ਹਿੱਤ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਲਏ ਆ ਅਤੇ ਨਾਲ ਹੀ ਅਸੀਂ ਆਪਾਂ ਹਰੇਕ ਵਰਗ ਦੇ ਹੱਕਾ ਦੀ ਰਾਖੀ ਲਈ ਅਸੀਂ ਆਪਾਂ ਕਦਮ ਚੁੱਕਦੇ ਆ ਜੋ ਪਿੱਛੇ ਜੇ ਸਨ ਸੁਨਨ ਛਾਇਆ ਕਿ ਜੋ ਕੇਂਦਰ ਸਰਕਾਰ ਵੱਲੋਂ ਪੰਜਾਬ ਪ੍ਰਤੀ ਜਿਹੜੀ ਸ਼ੁਰੂ ਤੋਂ ਹੀ ਡੇ ਵੰਤੋਂ ਹੀ ਜਿਹੜੀ ਪਾਰਸ਼ੀਅਲਟੀ ਵਾਲਾ ਜਾਂ ਮਤਰੀਬਾ ਵਾਲਾ ਇਹਦਾ ਰੁਵੀ ਆ ਰਿਹਾ ਪੰਜਾਬ ਸਰਕਾਰ ਦੇ ਪਤੀ ਪੰਜਾਬ ਦੇ ਲੋਕਾਂ ਪ੍ਰਤੀ ਉਹਦੇ ਮੁੱਦਿਆਂ 'ਤੇ ਨਜ਼ਰ ਰੱਖਦੇ ਹੋਏ ਤਕਰੀਬਨ 8 ਲੱਖ ਪਰਿਵਾਰਾਂ ਦੇ ਜਿਹੜੇ ਰਾਸ਼ਨ ਕਾਰਡ ਹੈਗੇ ਰਾਸ਼ਨ ਕਾਰਡ ਹੋਲਡਰ ਹੈਗੇ ਆ ਉਹਨਾਂ ਦੇ ਕਾਰਡ ਕੱਟੇ ਕੱਟੇ ਜਾਂਦੀ ਦੀ ਖਬਰ ਆ ਰਹੀ ਹੈ ਤੇ ਇਸ ਸਬੰਧ ਵਿੱਚ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਤੇ ਮੈਂ ਦੱਸਣਾ ਚਾਹੂਗਾ ਕਿ ਪੰਜਾਬ ਸੂਬਾ ਜੇ ਅਸੀਂ ਗੱਲ ਕਰੀਏ ਖੇਤਰਫਲ ਦੀ ਇਹਦੇ ਪੰਜਾਬ ਦੇ ਜੀਓਗ੍ਰਾਫੀਕਲ ਏਰੀਆ ਵੀ ਇਹ ਤਕਰੀਬਨ ਪੂਰੇ ਦੇਸ਼ ਦਾ ਭਾਰਤ ਦਾ 1.5% ਹਿੱਸਾ ਬੰਦੱਸਾ ਪਰ ਜਦੋਂ ਵੀ ਭਾਰਤ 'ਤੇ ਕੋਈ ਵਿਪਤਾ ਹੁੰਦੀ ਆ ਕੋਈ ਮੁਸ਼ਕਲ ਆਂਦੀ ਆ ਸਭ ਤੋਂ ਪਹਿਲਾਂ ਪੰਜਾਬ ਪੰਜਾਬ ਦੇ ਲੋਕ ਪੰਜਾਬ ਵਾਸੀ ਮੋਰਿਆਂ ਤੇ ਖੜਦੇ ਨੇ ਲੜਦੇ ਨੇ ਚਾਹੇ ਉਹ ਅਸੀਂ ਗੱਲ ਕਰੀਏ ਲੜਾਈ ਦੀ ਕ੍ਰਾਸ ਬਾਰਡਰ ਜਿਹੜੀ ਵਾਰ ਹੁੰਦੀ ਆ ਉਹਦੀ ਗੱਲ ਕਰੀਏ ਚਾਹੇ ਜਦੋਂ ਅਨਾਜ ਦੀ ਕਮੀ ਆ ਗਈ ਸੀ ਉਹ ਸੋ ਗੱਲ ਕਰੀਏ ਤੇ ਅੱਜ ਦੀ ਤਰੀਕ ਵਿੱਚ ਵੀ ਪੰਜਾਬ ਤਕਰੀਬਨ ਜਿਹੜਾ ਪੂਰੇ ਦੇਸ਼ ਦਾ ਜਿਹੜਾ ਅੰਨ ਹੈਗਾ ਉਹਦੇ ਵਿੱਚੋਂ ਇਹਦਾ 40% ਦੀ 40% ਜਿਹੜਾ ਵੀਟ ਕਣਕ ਦੀ ਉਹ ਦੇਣਾ ਪੂਰੇ ਫਾਰਮੂ ਪੰਜਾਬ ਨੂੰ ਤੇ तकरीबन 26% ਜਿਹੜੇ ਰਾਈਸ ਆ ਗਏ ਪੰਜਾਬ ਦਾ ਕਰਦਾ ਪੂਰੇ ਦੇਸ਼ ਨੂੰ ਦੇਲ ਦੇ ਪੂਰੇ ਦੇਸ਼ ਦਾ ਮੈਂ ਕਹੂੰਗਾ ਕਿ ਆਮ ਆਖਣਾ ਚਾਹ ਆਮ ਲਫਜ਼ਾਂ ਚ ਕਿ ਉਹ ਡਿੱਗ ਪਰਿਆ ਹੋ ਪਰ ਇਹੋ ਜੀ ਹਰਕਤ ਕਿੰਦਰ ਸਰਕਾਰ ਵੱਲੋਂ ਇੰਨਾ ਕੁਸ਼ ਕਰਕੇ ਵੀ तकरीबन 8 ਲੱਖ ਪਰਿਵਾਰਾਂ ਦੇ ਜੇ ਅਸੀਂ ਕਰ ਲਈਏ ਰੇਗ ਪਰਿਵਾਰ ਤੇ ਚਾਰਜੀ ਹੋ ਗਏ तकरीबन 32 ਲੱਖ ਲੋਕਾਂ ਦਾ ਉਹ ਰਾਸ਼ਨ ਕਾਰਡ ਕੱਟਣ ਦੀ ਉਹਨਾਂ ਦੀ ਉਹ ਸਾਜ਼ਿਸ਼ ਹੈਗੀ ਆ ਅਸੀਂ ਉਹ ਵਾਸੀ ਆਪਾਂ ਬਿਲਕੁਲ ਉਹ ਕਾਮਯਾਬ ਨਹੀਂ ਹੋਵਾਂਗੇ ਕਿਉਂਕਿ ਸੀਐਮ ਸਾਹਿਬ ਨੇ ਕਿਹਾ ਕਿ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਆ ਉਹਨਾਂ ਦੇ ਜਿੱਦਾਂ ਹੁਣ ਬੀਜੇਪੀ ਸਰਕਾਰ ਕੇਂਦਰ ਸਰਕਾਰ ਆਪਣੇ ਫਾਇਦੇ ਲਈ ਆਪਣੇ ਲਾਭ ਲਈ ਕਿਸੇ ਹੱਦ ਤੱਕ ਵੀ ਜਾ ਸਕਦੀ ਹੈ ਜੇ ਵੀ ਤੁਸੀਂ ਦੇਖਿਆ ਹੁਣ ਬਿਹਾਰ ਚ ਇਲੈਕਸ਼ਨ ਚੱਲ ਰਹੀ ਆ ਜੋ ਦੇ ਵਿੱਚ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਿਹੜਾ ਐਸ ਆਈ ਆਰ ਲਾਗੂ ਕਰਵਾ ਕੇ ਜਿਹੜੀ ਵੋਟ ਕੱਟ ਹੋ ਰਹੀਆਂ ਆਪਣੇ ਚੇਹੇ ਪੀਨੇ ਵੋਟ ਵੰਡ ਰਹੀਆਂ ਅੱਗੇ ਲਖਿਆ ਰਹੇ ਜਿਹੜੇ ਨਹੀਂ ਉਹਨਾਂ ਦੇ ਵੋਟਰ ਸਪੋਰਟਰ ਹੈਗੇ ਉਹਨਾਂ ਦੇ ਵੋਟਾਂ ਕੱਟ ਹੋ ਰਹੀਆਂ ਤੇ ਉਥੇ ਵੀ ਵੋਟ ਚੋਰੀ ਚੋਰੀ ਹੋ ਰਹੀ ਆ ਇਸੇ ਤਰ੍ਹਾਂ ਹੀ ਹੁਣ ਪੰਜਾਬ ਵੱਲੋਂ ਉਹ ਉਹਨੇ ਮੁਕ ਕਰ ਲਿਆ ਹੈਗਾ ਤੇ ਇੱਥੇ ਵੀ ਜਿਹੜੇ ਗਰੀਬ ਲੋਕ ਹੈਗੇ ਆਮ ਕਰਾਂ ਦੇ ਲੋਕ ਹੈਗੇ ਕਿਉਂਕਿ ਜਿਹੜੇ ਰਾਸ਼ਨ ਕਾਰਡ ਹੋਲਡਰ ਹੈਗੇ ਆ ਜੇ ਅਸੀਂ ਗੱਲ ਕਰੀਏ ਉਹ ਕਿਸੇ ਅਮੀਰ ਦਾ ਨਹੀਂ ਹੁੰਦਾ ਉਹ ਗਰੀਬ ਦਾ ਹੁੰਦਾ ਹੈਗਾ ਦਲਿਤ ਭਾਈਚਾਰੇ ਦਾ ਹੁੰਦਾ ਹੈ ਸਾਡੇ ਸਮਾਜ ਦਾ ਹੁੰਦਾ ਉਹਦੇ ਪਰਿਵਾਰਾਂ ਦਾ ਹੁੰਦਾ ਤੇ ਉਹਨਾਂ ਨੂੰ ਲੋੜ ਵੀ ਹੈਗੀ ਉਹਨੂੰ ਉਸੋ ਕੋਸ਼ਿਸ਼ ਕੀਤੇ ਤੇ ਮੈਂ ਕਹੂੰਗਾ ਕਿ ਇਸ ਤਰ੍ਹਾਂ ਦੀ ਹਰਕਤ ਕਰਕੇ ਜੀ ਬੀ ਜੀ ਦਾ ਇੱਕ ਆਮ ਕਰਾ ਪ੍ਰਤੀ ਜਿਹੜਾ ਵਿਰੋਧੀ ਚਿਹਰਾ ਹੈਗਾ ਜਾਂ ਦਲਿਤ ਵਿਰੋਧੀ ਚਿਹਰਾ ਜਿਹੜਾ ਗਰੀਬੀ ਚੋਂ ਗਰੀਬੀ ਵਿਰੋਧੀ ਜਿਹੜਾ ਚਿਹਰਾ ਉਹ ਨੰਗਾ ਹੁੰਦਾ ਹੈਗਾ ਕਿ ਅਸੀਂ ਇਹ ਸਾਰੇ ਸਾਹਮਣੇ ਅਸੀਂ ਆਪਾਂ ਕੋਈ ਲੀਡਰਸ਼ਿਪ ਸਾਹ ਕੋਲ ਦੀ ਬੈਠੀ ਹੈਗੀ ਆ ਤੇ ਸੀਐਮ ਸਾਹਿਬ ਨੇ ਵੀ ਕਿਹਾ ਕਿ ਅਸੀਂ ਇਹ ਕੰਮ ਨਹੀਂ ਉਹਨਾਂ ਕਰਾਂਗੇ ਜੇ ਮੈਂ ਕੁਝ ਮੈਂ ਡਾਟੇ ਦੀ ਗੱਲ ਕਰਾਂ ਮੈਂ ਜਦੋਂ 8 ਲੱਖ ਪਰਿਵਾਰਾਂ ਦਾ 8 ਲੱਖ ਪਰਿਵਾਰਾਂ ਦਾ 32 ਲੱਖ ਦਾ ਜਿਹੜਾ ਉਹ ਡਾਟਾ ਆ ਜਾਂਦਾ ਹੈਗਾ ਜਿਹਦੇ ਵਿੱਚ ਤਕਰੀਬਨ ਮਾਝੇ ਵਿੱਚ 7 ਲੱਖ ਪਰਿਵਾਰਾਂ ਦੇ ਕਾਰਡ ਕੱਟੇ ਜਾਣਗੇ ਜੇ ਦੋਆਬੇ ਦੀ ਗੱਲ ਕਰ ਲਈ ਅਸੀਂ ਉਹਦੇ 5.5 ਲੱਖ ਪਰਿਵਾਰਾਂ ਦੇ ਕਾਰਡ ਕੱਟੇ ਜਾਣਗੇ ਮਾਲਵਾ ਮਾਲਵਾ ਦੋਨੇ ਪੂਰਾ ਮਾਲਵਾ ਦੀ ਗੱਲ ਕਰ ਲਈ ਉਹਦੇ ਚਿਰੋਂ 20 ਲੱਖ ਜਿਹੜੇ ਲੱਗੇ ਉਹ ਕਾਰਡ ਕੱਟੇ ਜਾਣਗੇ ਉਹਨਾਂ ਦੇ ਜੇ ਮੈਂ ਆਪਣੇ ਸ਼ਾਰਪਟੇ ਇਕੱਲੇ ਦੀ ਗੱਲ ਕਰਾਂ ਇਹਦੇ ਵਿੱਚ ਤਕਰੀਬਨ 138000 ਜਿਹੜੇ ਸ਼ਾਰਟ ਕੋ ਜਿਹੜੇ ਵਸਲੀਖ ਹੈ ਜ਼ਿਲ੍ਹੇ ਦੇ ਹੈਗੇ ਉਹਨਾਂ ਦੇ ਕਾਰਡ ਕੱਟਣ ਦੀ ਉਹਨਾਂ ਦੀ ਸੋਚ ਹੈਗੀ ਉਹ ਸਾਜ਼ਿਸ਼ ਹੈਗੀ ਹੈ ਤੇ ਮੈਂ ਕਹੂੰਗਾ ਕਿ ਸਾਡੇ ਜਿਹੜੇ ਆਮ ਕਰਨ ਦੇ ਲੋਕ ਆ ਜਿਹਨਾਂ ਅਜ ਕਾਰਡ ਦਾਨੇ ਮਿਲ ਰਹੇ ਨੇ ਜਿਹਾ ਰਸ਼ਨਬੀਰ ਹੈ ਉਹ ਪਹਿਲੇ ਗਰੀਬ ਨੇ ਉਹ ਉਹਨਾਂ ਨੂੰ ਹੋਰ ਗਰੀਬ ਹੋਰ ਉਹਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਸਾਡਾ ਇਹੀ ਸੁਨੇਹਾ ਸੀ ਕੇਂਦਰ ਸਰਕਾਰ ਨੂੰ ਸਾਡੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸਰਦਾਰ ਭਗਨ ਸਿੰਘ ਮਾਨ ਜੀ ਦੀ ਜੋਗ ਅਗਵਾਈ ਹੇਠ ਕਿ ਅਸੀਂ ਹਰ ਮੂਨ ਕਿ ਲੜਾਈ ਲੜਾਂਗੇ ਆਪਾਂ ਚਾਹੇ ਸਾਨੂੰ ਕੋਈ ਕਾਨੂੰਨੀ ਲੜਾਈ ਲਾਢੀ ਪਾਵੇ ਚਾਹੇ ਸਾਨੂੰ ਜ਼ਮੀਨਾਂ ਦੇ ਉੱਤਰਨਾ ਪਾਵੇ ਸਾਨੂੰ ਗਰਾਵ ਦੇ ਉੱਤਰਨਾ ਪਾਵੇ ਅਸੀਂ ਆਪਣਾ ਗਰੀਬ ਲੋਕਾਂ ਦੀ ਉਹਨਾਂ ਦੇ ਹੱਕ ਦੇ ਰਾਖੀ ਲਈ ਅਸੀਂ ਆਪਾਂ ਹਰ ਲੜਾਈ ਲੜਾਂਗੇ ਅਸੀਂ ਉਹਨਾਂ ਦੇ ਨਾਲ ਪੰਜਾਬ ਸਰਕਾਰ ਉਹਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਉਹਦੇ ਨਾਲ ਸਰਦਾਰ ਭਗਵੰਤ ਸਿੰਘ ਤੇ ਸਾਡੀ ਸਾਰੀ ਲੀਡਰਸ਼ਿਪ ਉਹਨਾਂ ਦੇ ਨਾਲ ਖੜੀ ਹੈ ਜੀ ਜੀ